ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਵੀਰ ਹੋਰੀ ਟਰੈਕਟਰ ਮਾਡਲਾਂ ਦਾ ਕੰਮ ਕਰਦੇ ਨੇ ਤੇ ਅੱਜ ਆਪਣੇ ਘਰੇ ਆਏ ਸੀਗੇ ਬਾਈ, ਇਹ ਮਾਡਲ ਦੇਣ ਆਏ ਆ ਟਰੈਕਟਰ ਦਾ। ਆ ਤੁਸੀਂ ਮਾਡਲ ਚੈੱਕ ਵੀ ਕਰ ਸਕਦੇ ਹੋ। ਤੇ ਬਾਈ ਪੂਰਾ ਸਿਰਾ ਕੰਮ ਕਰਦਾ ਬਾਈ ਤੇ ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਜੈਨੂਅਨ ਕੰਮ ਆ ਹਨਾ। ਕੱਲੀ ਕੱਲੀ ਚੀਜ਼ ਯਾਰ ਬਾਈ ਜਚਾ ਕੇ ਰੱਖ ਦਿੰਦਾ, ਐਂ ਲੱਗਦਾ ਜਿਵੇਂ ਹਨਾ ਟਰੈਕਟਰ ਜਮਾਂ ਹੂਬਹੂ ਹੀ ਸਾਹਮਣੇ। ਤੁਸੀਂ ਆਪਦਾ ਟਰੈਕਟਰ ਹਨਾ, ਤੁਹਾਡਾ ਕੋਈ ਆਪਦਾ ਹਨਾ ਘਰੇ ਸ਼ੌਂਕੀਆ ਟਰੈਕਟਰ ਰੱਖਿਆ ਹੁੰਦਾ, ਜਮਾਂ ਉਹਦੇ ਵਰਗਾ ਕਾਪੀ ਬਾਈ ਤੋਂ ਆਰਡਰ ਤੇ ਹੀ ਬਣਵਾ ਸਕਦੇ ਹੋ। ਬਾਈ ਜਿਹੜਾ ਇਹ ਭੇਜਦੇ ਨੇ ਬਾਈ ਪੰਜਾਬ ਹਰਿਆਣਾ ਜਿੱਥੇ ਨਾ, ਆਲ ਇੰਡੀਆ ਡਿਲੀਵਰੀ ਤੁਹਾਡੇ ਘਰ ਤੱਕ ਨਾ ਕਰ ਦਿੰਦੇ ਆ। ਬਾਕੀ ਇਹ ਲਵੇ ਲਵੇ ਬਾਈ ਇਹ ਖੋਖਰ ਕਲਾਂ ਮਾਨਸਾ ਦੇ ਵਿੱਚ ਬਾਈ ਹੋਰੀ ਘਰੇ ਕੰਮ ਕਰਦੇ ਨੇ ਤੇ ਲਵੇ ਲਵੇ ਇਹ ਆਪ ਬਾਈ ਜਾ ਕੇ ਦੇ ਕੇ ਆਉਂਦੇ ਨੇ। ਤੁਸੀਂ ਜਾ ਕੇ ਇਹਨਾਂ ਤੋਂ ਲਿਆ ਵੀ ਸਕਦੇ ਹੋ, ਨੰਬਰ ਸਕਰੀਨ ਦੇ ਉੱਤੇ ਆ ਰਿਹਾ ਹਨਾ। ਮਾਡਲ ਕੋਈ ਮਰਜ਼ੀ ਇਹਨਾਂ ਤੋਂ ਮਾਡਲ ਤੁਸੀਂ ਤਿਆਰ ਕਰਵਾ ਸਕਦੇ ਹੋ, ਜਮਾ ਹੂਬਹੂ ਤੁਹਾਨੂੰ ਮਾਡਲ ਮਿਲ ਜੂਗਾ। ਬਾਈ ਹੋਰੀ ਆਪਾਂ ਨੂੰ ਗਿਫਟ ਦੇਣ ਆਏ ਸੀ ਅੱਜ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਮੰਗਵਾਉਣਾ ਹੋਵੇ ਬਾਈ ਨੰਬਰ ਬੋਲ ਦਿਓ ਇੱਕ ਵਾਰੀ, ਲੋਕੇਸ਼ਨ ਦੱਸ ਦਿਓ ਤੇ ਨੰਬਰ ਬੋਲ ਦਿਓ।
ਨੰਬਰ ਹੈ ਜੀ ਮੇਰਾ 62807 48153।
ਠੀਕ ਹੈ। ਠੀਕ ਹੈ, ਲੋਕੇਸ਼ਨ ਤੁਹਾਡੀ?
ਲੋਕੇਸ਼ਨ ਖੋਖਰ ਕਲਾਂ ਜੀ, ਮਾਨਸਾ ਦੇ।
ਖੋਖਰ ਕਲਾਂ ਮਾਨਸਾ ਦੇ ਵਿੱਚ। ਤੇ ਇਹ ਮਤਲਬ ਕਿ ਜਾ ਕੇ ਲਵੇ ਲਵੇ ਜਾ ਕੇ ਵੀ ਦੇ ਦਿਓਗੇ ਤੇ ਡਿਲੀਵਰੀ ਸਾਰੀ ਕਰ ਦਿੰਦੇ ਹੋ?
ਡਿਲੀਵਰੀ ਸਾਰੀ ਕਰ ਦਿੰਦੇ ਆ, ਜਿੱਥੇ ਮਰਜ਼ੀ ਮੰਗਵਾਓ ਜੀ,
ਤੇ ਮਾਡਲ ਜਮਾਂ ਕੋਈ ਮਰਜ਼ੀ ਬਣਾ ਲੇ, ਟਰੈਕਟਰ ਦਾ ਬਣਾਉਣੀ ਕਿ ਹੋਰ ਇਕੱਲੇ ਟਰੈਕਟਰਾਂ ਦੇ ਬਣਾਉਣੇ, ਗੱਡੀਆਂ ਗੁੱਡੀਆਂ ਦੇ ਬਣਾਉਂਦੇ ਹੋ?
ਜਿਹੜਾ ਮਰਜ਼ੀ, ਜਿਹੜੀ ਚੀਜ਼ ਦਾ ਤੁਸੀਂ ਆਖੋਗੇ ਆਪਾਂ ਉਹ ਚੀਜ਼ ਦਾ ਮਾਡਲ ਤਿਆਰ ਕਰਕੇ ਦੇ ਦੇਵਾਂਗੇ।
ਠੀਕ ਹੈ, ਤੇ ਚੈੱਕ ਕਰ ਸਕਦੇ ਹੋ ਬਾਈ ਕੁਆਲਿਟੀ। ਤੇ ਇਹਨਾਂ ਦਾ ਇੰਸਟਾਗ੍ਰਾਮ ਤੇ ਵੀ ਪੇਜ ਆ, YouTube ਤੇ ਵੀ ਹੈ, ਉਹ ਵੀ ਅਸੀਂ ਵਿੱਚ ਮੈਂਸ਼ਨ ਕਰਤਾ ਨਾ, ਉਹ ਵੀ ਦੇਖਿਓ ਬਈ ਸਾਰਾ ਹੀ ਕਿਵੇਂ ਬਣਾਉਂਦੇ ਆ ਕੀ ਕੁਛ ਹੈ ਨਾ। ਤੇ ਸਪੋਰਟ ਕਰਿਓ ਬਾਈ ਹਨਾ, ਤੇ ਘਰੋਂ ਕੰਮ ਕਰ ਰਿਹਾ ਭਰਾ, ਤੇ ਸਪੋਰਟ ਦੱਬ ਕੇ ਕਰ ਦਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ ਯਾਰ। ਤੇ ਬਾਕੀ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ, ਬਾ ਕਮਾਲ ਚੀਜ਼ ਹੀ ਬਣਾਤੀ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਵੀਰ ਦਾ ਹਨਾ ਕੰਮ ਹੈ ਜਿਹੜਾ ਵਧੀਆ ਚੱਲ ਸਕੇ। ਧੰਨਵਾਦ। ਅੱਜ ਜਿਹੜੀ ਵੀਡੀਓ ਲੈ ਕੇ ਆਇਆ ਇਹਦੇ ਵਿੱਚ ਜ਼ਮੀਨ ਦਾ ਰੇਟ ਰਹਿਣ ਵਾਲਾ ਸਿਰਫ 5 ਲੱਖ ਰੁਪਈਆ। 5 ਲੱਖ ਰੁਪਏ ਨੂੰ ਜ਼ਮੀਨ ਆਈ ਹੈ ਜੀ, ਹੈਰਾਨ ਕਰਨ ਵਾਲਾ ਰੇਟ ਆ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਰਹੀ ਹੈ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੁਹਾਨੂੰ ਨੰਬਰ, ਏਰੀਆ ਪਲੱਸ ਰੇਟ ਹਨਾ ਮੈਂ ਦੱਸ ਹੀ ਦਿੱਤਾ ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਵੇਚਣਾ ਚਾਹੁੰਦੇ ਹੋ ਜਾਂ ਕੋਈ ਹੋਰ ਆਪਣਾ ਕੋਈ ਸੰਦ ਦੀ, ਖੇਤੀਬਾੜੀ ਸੰਦ ਦੀ ਐਡ ਕਰਵਾਉਣਾ ਚਾਹੁੰਦੇ ਹੋ, ਘਰ ਕੋਠੀ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ, ਸਾਡਾ WhatsApp number screen ਉੱਪਰ ਚੱਲ ਰਿਹਾ ਜੀ। ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। WhatsApp ਰਾਹੀਂ ਸਾਨੂੰ 8-9 ਮਿੰਟਾਂ ਦੀ ਵੀਡੀਓ, 8-9 ਫੋਟੋਆਂ HD ਦੇ ਵਿੱਚ ਤੇ ਸਾਰੀ ਜਾਣਕਾਰੀ ਦੇਖ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮ ਉੱਪਰ ਲਗਾ ਦਿੱਤੀ ਜਾਊਗੀ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ ਤੇ YouTube ਉੱਪਰ ਚਲਾ ਦਿਆਂਗੇ। ਇਸ ਤੋਂ ਇਲਾਵਾ ਅਸੀਂ ਬਿਜ਼ਨਸ ਐਡ ਵੀ ਕਰਦੇ ਹਾਂ। ਜੇਕਰ ਤੁਸੀਂ ਕੋਈ ਪ੍ਰਮੋਸ਼ਨ ਕਰਵਾਉਣਾ ਚਾਹੁੰਦੇ ਹੋ, ਬੂਸਟ ਐਡ ਕਰਵਾਉਣਾ ਚਾਹੁੰਦੇ ਹੋ ਜੀ, Google ads ਚਲਾ ਦਿੰਦੇ ਹਾਂ ਜੀ ਅਸੀਂ, Facebook add ਚਲਾ ਦਿੰਦੇ ਹਾਂ, ਉਹਦੇ ਲਈ ਵੀ ਸੰਪਰਕ ਕਰ ਸਕਦੇ ਹੋ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ ਜੀ, ਦਿੱਤੇ ਨੰਬਰ ਤੇ ਸਿਰਫ ਐਡ ਲਈ ਸੰਪਰਕ ਕਰ ਸਕਦੇ ਹੋ। ਮਾਲਕਾਂ ਦਾ, ਜ਼ਮੀਨ ਵਾਲਿਆਂ ਦਾ ਵੀਡੀਓ ਦੇ ਲਾਸਟ ਤੱਕ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਸੋ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ ਜੀ। ਕੁੱਲ ਜ਼ਮੀਨ 19 ਵਿੱਘੇ ਟੋਟਲ ਜ਼ਮੀਨ ਲੈ ਕੇ ਆਏ ਹਾਂ ਜੀ। ਅੱਜ ਦੀ ਵੀਡੀਓ ਵਿੱਚ 19 ਵਿੱਘੇ ਜ਼ਮੀਨ ਲੈ ਕੇ ਆਏ ਹਾਂ। 12 ਵਿੱਘੇ ਰਜਿਸਟਰੀ ਵਾਲੀ ਜਗ੍ਹਾ ਮਿਲੂਗੀ, 7 ਵਿੱਘੇ ਤੇ ਕਬਜ਼ਾ, ਇਹ ਤੁਹਾਨੂੰ ਨਾਲ ਕਬਜ਼ਾ ਮਿਲ ਜੂਗਾ ਜੀ।
ਤੇ 2 ਮੋਟਰਾਂ ਲੱਗੀਆਂ ਨੇ ਜੀ, ਮਿੱਠਾ ਪਾਣੀ ਹੈ, 2 ਮੋਟਰਾਂ ਵੇਖਣ ਨੂੰ ਮਿਲ ਜਾਣਗੀਆਂ ਜੀ। 19 ਵਿੱਘਿਆਂ ਦੇ ਵਿੱਚ ਮਿੱਠਾ ਪਾਣੀ ਦੇਖਣ ਨੂੰ ਮਿਲ ਜੂਗਾ ਜੀ। ਸਾਰੇ ਵਾਹਣ ਦੇ ਉੱਪਰ ਦੀ ਤਾਰਬੰਦੀ ਕੀਤੀ ਹੋਈ ਹੈ ਜੀ, ਜਾਣੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਾਰ ਦੇ ਵਿੱਚ ਵਾਹਣ ਹੈ ਨਹੀਂ, ਪਰ ਫਿਰ ਵੀ ਤਾਰਬੰਦੀ ਕਰਕੇ ਹਨਾ ਪੂਰਾ ਕਬਜ਼ਾ ਆਪਦਾ ਸੈੱਟ ਕੀਤਾ ਹੋਇਆ ਜੀ। ਮੇਨ ਰਸਤਾ ਜਾਂਦਾ ਜੀ, ਕੋਈ ਕਿਸੇ ਨਾਲ ਕੋਈ ਉਹ ਨਹੀਂ ਹੈਗਾ, ਰਾਹ ਪਹੀ ਦਾ ਰੌਲਾ ਨਹੀਂ ਹੈਗਾ, ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ। ਜਿਹੜਾ ਕਬਜ਼ੇ ਵਾਲਾ ਵਾਹਣ ਆ ਬਾਈ, ਉਹਦੇ ਉੱਤੇ ਕੋਈ ਐ ਨਹੀਂ ਹੈਗਾ ਵੀ ਕਿਸੇ ਦਾ ਨੱਪ ਰੱਖਿਆ, ਤੇ ਇਹ ਇਹਨਾਂ ਦਾ ਹੀ ਕਬਜ਼ਾ ਹੈ, ਬਹੁਤ ਟਾਈਮ ਦੇ ਉੱਤੋਂ ਮਾਲਕਾਂ ਦਾ ਕਬਜ਼ਾ ਹੀ ਚੱਲਦਾ ਆ ਰਿਹਾ। ਪਰ ਇਹਨਾਂ ਨੇ ਸਪੈਸ਼ਲ ਵੀਡੀਓ ਤੇ ਦੱਸ ਹੀ ਦਿੱਤਾ ਵੀ 19 ਵਿੱਘੇ ਨੇ, 12 ਵਿੱਘੇ ਦੀ ਰਜਿਸਟਰੀ ਕਰਵਾ ਦੇਣਗੇ, 7 ਵਿੱਘੇ ਬਾਈ ਜੀ ਉਹ ਨਾਲ ਐਵੇਂ ਤੁਹਾਨੂੰ ਮਿਲ ਜੂਗਾ। ਠੀਕ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਰੇਟ ਮੈਂ ਤੁਹਾਨੂੰ ਦੱਸਿਆ ਸੀ ਬਾਈ, ਪਰ ਵਿੱਘਾ 5 ਲੱਖ ਤੇ ਟੋਟਲ ਵਾਹਣ ਦਾ ਰੇਟ ਆ ਜਿਹੜਾ 95 ਲੱਖ ਰੁਪਿਆ ਰੇਟ ਮੰਗਿਆ ਗਿਆ ਜੀ। 95 ਲੱਖ ਰੁਪਿਆ ਰੇਟ ਸਾਰੇ ਵਾਹਣ ਦਾ ਰੇਟ ਹੈ ਜੀ। ਤੇ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ, ਇਹਨਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਜੀ, ਤੁਹਾਡੀ ਸਕਰੀਨ ਉੱਪਰ ਨੰਬਰ ਚਲਾ ਦਿੱਤਾ ਗਿਆ, ਇਹ ਮਾਲਕਾਂ ਦਾ ਨੰਬਰ ਹੈ ਜੀ। ਦਿੱਤੇ ਨੰਬਰ ਤੇ ਤੁਸੀਂ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਇਹਨਾਂ ਤੋਂ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਤੁਸੀਂ ਇਹਨਾਂ ਨਾਲ ਸੌਦਾ ਕਰਨ ਲਈ ਇਹਨਾਂ ਨਾਲ ਸੰਪਰਕ ਕਰੋ ਜੀ, ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ। ਇੱਕ ਵਾਰੀ ਮੈਂ ਫੇਰ ਦੱਸ ਦਿੰਦਾ ਜੀ, 19 ਵਿੱਘੇ ਟੋਟਲ ਜ਼ਮੀਨ ਆ, ਜਿਹਦੇ ਵਿੱਚੋਂ 12 ਵਿੱਘੇ ਰਜਿਸਟਰੀ ਵਾਲੇ ਨੇ ਬਾਈ। ਰਜਿਸਟਰੀ ਪੰਜਾਬ, ਹਰਿਆਣਾ, ਹਿਮਾਚਲ ਜਿੱਥੋਂ ਦਾ ਵੀ ਬੰਦਾ ਹਨਾ ਉੱਥੋਂ ਦੇ ਕਰਾ ਸਕਦਾ। 7 ਵਿੱਘੇ ਬਾਈ ਨਾਲ ਜਿਨ੍ਹਾਂ ਦੇ ਕਬਜ਼ਾ ਇਹਨਾਂ ਦਾ ਜਿਹੜੇ ਵਾਹਣ ਦੇ ਉੱਪਰ ਕਾਫੀ ਲੰਮੇ ਸਮੇਂ ਤੋਂ, ਉਹ ਤੁਹਾਨੂੰ ਐਵੇਂ ਮਿਲ ਜਾਣਗੇ ਜੀ। ਤੇ 2 ਮੋਟਰਾਂ, ਮਿੱਠਾ ਪਾਣੀ, ਤਾਰਬੰਦੀ, ਵਧੀਆ ਰਸਤਾ ਜਾਂਦਾ ਜੀ। ਰੇਟ 95 ਲੱਖ ਦਾ ਸਾਰਾ ਵਾਹਣ ਦੇਣਾ, ਨੰਬਰ ਸਕਰੀਨ ਤੇ ਹੈ ਜੀ। ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਇਦਾਂ ਦੀਆਂ ਸਸਤੀਆਂ ਹੋਰ ਜ਼ਮੀਨਾਂ ਖਰੀਦਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਹਰ ਰੋਜ਼ ਇਸੇ ਤਰ੍ਹਾਂ ਦੀ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਜੀ, ਜਿਹਦੇ ਵਿੱਚ ਵਧੀਆ ਵਧੀਆ ਸੌਦੇ ਪੰਜਾਬ, ਹਰਿਆਣਾ, ਰਾਜਸਥਾਨ ਸਾਰੇ ਜਗ੍ਹਾ ਦੇ ਉੱਪਰ ਤੁਹਾਨੂੰ ਆਲ ਇੰਡੀਆ ਦੇਖਣ ਨੂੰ ਮਿਲ ਜਾਂਦੇ ਨੇ ਜੀ। ਠੀਕ ਹੈ ਜੀ। ਤੇ ਅਗਲੀ ਵੀਡੀਓ ਕਿਹੜੇ ਇਲਾਕੇ ਦੀ ਲੈ ਕੇ ਆਈਏ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਬਾਈ ਜੀ, ਤੁਸੀਂ ਕਿਹੜੇ ਇਲਾਕੇ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਕਿੰਨੇ ਕੁ ਬਜਟ ਦੇ ਵਿੱਚ ਤੁਸੀਂ ਵਾਹਣ ਲੈਣਾ ਚਾਹੁੰਦੇ ਹੋ, ਸਾਰੀ ਜਾਣਕਾਰੀ ਸਾਡੇ ਨਾਲ ਸ਼ੇਅਰ ਕਰ ਦਿਓ। ਤੇ ਤੁਹਾਨੂੰ ਅਗਲੀ ਵੀਡੀਓ ਵਿੱਚ ਪੰਜਾਬ ਦੇ ਬਹੁਤ ਹੀ ਘੱਟ ਰੇਟ ਤੇ ਵਾਹਣ ਆਪਾਂ ਤੁਹਾਨੂੰ ਦਿਖਾਵਾਂਗੇ, ਬਿਲਕੁਲ ਜਾਇਜ਼ ਰੇਟ। ਅੱਜ ਕੱਲ੍ਹ ਰੇਟ ਜ਼ਮੀਨਾਂ ਦੇ ਅਸਮਾਨ ਛੂਹ ਰਹੇ ਨੇ, ਪਰ ਅਸੀਂ ਫਿਰ ਵੀ ਤੁਹਾਡੇ ਲਈ ਬਹੁਤ ਹੀ ਘੱਟ ਰੇਟ ਵਾਲੀ ਜ਼ਮੀਨ ਦੀ ਵੀਡੀਓ ਅਗਲੀ ਵੀਡੀਓ ਲੈ ਕੇ ਆਵਾਂਗੇ, ਤਾਂ ਕਰਕੇ ਚੈਨਲ ਨਾਲ ਬਣੇ ਰਹੋ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਿਹੜੇ ਵੀ ਵੀਰ ਫੇਸਬੁੱਕ ਤੋਂ ਦੇਖ ਰਹੇ ਨੇ, ਫੇਸਬੁੱਕ ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਿਓ। ਜਿਹੜੇ ਭਰਾ ਭੈਣ ਆਪਣੀ YouTube ਤੋਂ ਦੇਖ ਰਹੇ ਨੇ, ਉਹ YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲੈਣ, ਤਾਂ ਕਿ ਵੀਡੀਓ ਪੈਣ ਸਾਰ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਜਾਇਆ ਕਰੇ ਜੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ 'ਚ ਜ਼ਰੂਰ ਦੱਸ ਕੇ ਜਾਇਓ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।